ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਅੱਜ ਮੈਂ ਇਸ ਵੀਡੀਓ ਵਿੱਚ ਬੜੇ ਹੀ ਗੰਭੀਰ ਮੁੱਦੇ ਬਾਰੇ ਗੱਲ ਕਰਾਂਗਾ, ਜਿਸ ਦਾ ਸ਼ਿਕਾਰ ਹਰੇਕ ਵਰਗ ਦਾ ਵਿਅਕਤੀ ਹੋ ਚੁੱਕਾ ਹੈ। ਉਹ ਹੈ ਜੀ ਟੈਨਸ਼ਨ। ਜਿਹੜੀ ਇਹ ਟੈਨਸ਼ਨ ਹੈਗੀ ਆ, ਇਸ ਦਾ ਸਰੀਰ ਤੇ ਤੇ ਮਨ ਉੱਤੇ ਦੋਵਾਂ ਤੇ ਬਹੁਤ ਹੀ ਜ਼ਿਆਦਾ ਅਸਰ ਹੋ ਜਾਂਦਾ ਹੈ। ਇਹਦੇ ਨਾਲ ਬੰਦਿਆਂ ਦੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ। ਪਹਿਲਾਂ ਪਹਿਲਾਂ ਉਹ ਚਿੰਤਾ ਦਾ ਸ਼ਿਕਾਰ ਹੋ ਜਾਂਦਾ ਹੈ, ਇਕੱਲੇਪਨ ਦਾ ਸ਼ਿਕਾਰ ਹੋ ਜਾਂਦਾ ਹੈ ਅਤੇ ਹੌਲੀ ਹੌਲੀ ਇਹ ਵੱਡੀ ਬਿਮਾਰੀ ਦਾ ਰੂਪ ਲੈ ਲੈਂਦੀ ਹੈ। ਦਿਮਾਗ 'ਤੇ ਚਿੰਤਾ ਦੇ ਬੜੇ ਜ਼ਿਆਦਾ ਅਸਰ ਨੇ। ਇਹਦੇ ਨਾਲ ਜਿਹੜੀ ਸਾਡੀ ਧਿਆਨ ਲਗਾਉਣ ਦੀ ਸ਼ਕਤੀ ਹੈਗੀ ਹੈ ਜੀ, ਉਹ ਘੱਟ ਜਾਂਦੀ ਹੈ। ਸਾਡੇ ਅੰਦਰ ਨਕਾਰਾਤਮਕ ਸੋਚਾਂ ਜ਼ਿਆਦਾ ਉਪਜਦੀਆਂ ਨੇ ਜੀ। ਅੰਦਰ ਸਾਡੇ ਘਬਰਾਹਟ ਅਤੇ ਡਰ ਵਰਗਾ ਸਿਸਟਮ ਸ਼ੁਰੂ ਹੋ ਜਾਂਦਾ ਹੈ। ਸਾਡਾ ਮੂਡ ਸਵਿੰਗ ਹੋਣ ਲੱਗ ਜਾਂਦਾ ਹੈ। ਸਾਡਾ ਸੁਭਾਅ ਵਿੱਚ ਚਿੜਚਿੜਾਪਨ ਆ ਜਾਂਦਾ ਹੈ। ਰਾਤ ਦੇ ਸਮੇਂ ਨੀਂਦ ਵੀ ਬੜੀ ਘੱਟ ਆਉਂਦੀ ਹੈ। ਇੱਦਾਂ ਦੇ ਗੰਭੀਰ ਅਸਰ ਜਿਹੜੇ ਹੈਗੇ ਨੇ, ਉਹ ਸਾਡੇ ਉੱਪਰ ਟੈਨਸ਼ਨ ਦੇ ਥਰੂ ਦੇਖਣ ਨੂੰ ਮਿਲਦੇ ਨੇ। ਸਿਰ ਦਰਦ, ਮਾਈਗ੍ਰੇਨ ਇੱਦਾਂ ਦੀ ਪ੍ਰੋਬਲਮ ਹੋ ਸਕਦੀ ਹੈ। ਟੈਨਸ਼ਨ ਦੇ ਨਾਲ ਕਈ ਵਿਅਕਤੀਆਂ ਦੇ ਵਿੱਚ ਦੇਖਦੇ ਹਾਂ ਜੀ, ਉਹਨਾਂ ਦੀ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ। ਕਈ ਵਾਰੀ ਤਾਂ ਇੱਦਾਂ ਦੇ ਕੇਸ ਵੀ ਦੇਖੇ ਆ ਜੀ, ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਦਿਲ ਦੀ ਧੜਕਣ ਤੇਜ਼ ਹੋਣਾ, ਉਹਨਾਂ ਦਾ ਦਿਲ ਫੇਲ ਹੋ ਜਾਂਦਾ ਹੈ। ਕਈਆਂ ਵਿੱਚ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਕਈਆਂ ਦੇ ਗਰਦਨ, ਮੋਢੇ, ਪਿੱਠ ਵਿੱਚ ਦਰਦ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਅਤੇ ਸਭ ਤੋਂ ਜਿਹੜੀ ਮੇਨ ਸਮੱਸਿਆ ਹੈਗੀ ਆ ਹਾਜ਼ਮੇ ਦੀ। ਟੈਨਸ਼ਨ ਦੇ ਵਿੱਚ ਜਦੋਂ ਕੋਈ ਵਿਅਕਤੀ ਖਾਣਾ ਖਾ ਜਾਂਦਾ ਹੈ, ਉਹ ਸਹੀ ਤਰ੍ਹਾਂ ਪਚਦਾ ਨਹੀਂ ਗਾ। ਉਹਦੇ ਪੇਟ ਦੇ ਅੰਦਰ ਗੈਸ, ਐਸਿਡਿਟੀ, ਕਬਜ਼ ਇੱਦਾਂ ਦੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਲੰਬੇ ਸਮੇਂ ਵਿੱਚ ਜਿਹੜਾ ਟੈਨਸ਼ਨ ਦਾ ਅਸਰ ਹੈਗਾ ਜੀ, ਬੜਾ ਹੀ ਗੰਭੀਰ ਰੂਪ ਲੈ ਲੈਂਦਾ ਹੈ। ਸਾਡਾ ਜਿਹੜਾ ਇਮਿਊਨ ਸਿਸਟਮ ਹੈਗਾ ਹੈ, ਉਹਨੂੰ ਕਮਜ਼ੋਰ ਕਰ ਦਿੰਦਾ ਹੈ ਜੀ। ਦਿਲ ਦੀਆਂ ਬਿਮਾਰੀਆਂ ਨੂੰ ਵਧਾ ਦਿੰਦਾ ਹੈ। ਸਰੀਰ ਵਿੱਚ ਸ਼ੂਗਰ, ਹਾਈ ਬਲੱਡ ਪ੍ਰੈਸ਼ਰ ਵਰਗੀਆਂ ਮੁਸੀਬਤਾਂ ਵੱਧ ਜਾਂਦੀਆਂ ਨੇ। ਐਂਗਜ਼ਾਇਟੀ ਅਤੇ ਡਿਪਰੈਸ਼ਨ ਦਾ ਖਤਰਾ ਵੱਧ ਜਾਂਦਾ ਹੈ।
ਜ਼ਿੰਦਗੀ ਇੱਦਾਂ ਦੀ ਹੈਗੀ ਆ, ਹਰੇਕ ਦੇ ਘਰ ਟੈਨਸ਼ਨ ਹੈਗੀ ਆ। ਟੈਨਸ਼ਨ ਦੇ ਨਾਲ ਬਿਮਾਰੀਆਂ ਵੀ ਪੈਦਾ ਹੋਈਆਂ ਨੇ ਲੋਕਾਂ ਦੇ ਵਿੱਚ, ਪਰ ਆਪਾਂ ਇਸ ਚੀਜ਼ ਨੂੰ ਘਟਾਉਣਾ ਹੈਗਾ ਵਾ ਦੇਸੀ ਤੇ ਆਸਾਨ ਤਰੀਕੇ ਦੇ ਨਾਲ। ਜਦੋਂ ਤੁਹਾਨੂੰ ਲੱਗੇ ਕਿ ਤੁਹਾਡੇ ਤੇ ਇਦਾਂ ਦੇ ਅਸਰ ਹੋ ਰਹੇ ਨੇ, ਡੂੰਘੇ ਡੂੰਘੇ ਸਾਹ ਲੈਣੇ ਚਾਹੀਦੇ ਆ ਜੀ। ਸਾਹ ਜਿੰਨੇ ਡੂੰਘੇ ਲੈ ਸਕੋਗੇ, ਉਹਨੂੰ ਰੋਕ ਸਕੋਗੇ, ਫਿਰ ਹੌਲੀ ਹੌਲੀ ਛੱਡੋਗੇ। 5 ਤੋਂ 10 ਵਾਰ ਦਿਮਾਗ ਨਾਲ, ਸ਼ਾਂਤੀ ਦੇ ਨਾਲ ਨਾਰਮਲ ਹੋ ਕੇ ਬੈਠੋਗੇ, ਤਾਂ ਜੋ ਤੁਹਾਡੇ ਦਿਲ ਦੀ ਧੜਕਣ ਜਿਹੜੀ ਹੈਗੀ ਹੈ ਨਾਰਮਲ ਹੋ ਜਾਵੇ। ਤੁਹਾਨੂੰ ਹਰ ਰੋਜ਼ ਤੁਰਨਾ ਚਾਹੀਦਾ ਹੈ, ਹਲਕੀ ਵਰਜਿਸ਼ ਕਰਨੀ ਚਾਹੀਦੀ ਹੈ। ਘੱਟ ਤੋਂ ਘੱਟ 15 ਤੋਂ 20 ਮਿੰਟ ਤੁਰਨਾ ਚਾਹੀਦਾ ਹੈ, ਜਾਂ ਕੋਈ ਯੋਗਾ ਜਾਂ ਕੋਈ ਸਟਰੈਚਿੰਗ ਸਰੀਰ ਦੀ ਹੋਣੀ ਚਾਹੀਦੀ ਹੈ, ਜਿਸ ਦਾ ਅਸਰ ਤੁਰੰਤ ਦੇਖਣ ਨੂੰ ਮਿਲਦਾ ਹੈ ਤੇ ਤੁਹਾਡੀ ਜਿਹੜੀ ਟੈਨਸ਼ਨ ਹੈਗੀ ਹੈ ਘੱਟ ਜਾਂਦੀ ਹੈ। ਜਦੋਂ ਅਸੀਂ ਐਕਸਰਸਾਈਜ਼ ਕਰਦੇ ਹਾਂ, ਇਹਦੇ ਨਾਲ ਸਾਡੇ ਅੰਦਰ ਐਂਡੋਰਫਿਨ ਨਿਕਲਦੇ ਹਨ, ਜੋ ਸਾਡੇ ਅੰਦਰ ਖੁਸ਼ੀ ਦੇ ਪ੍ਰਗਟਾਵੇ ਜਾਂ ਖੁਸ਼ੀ ਦੇ ਹਾਰਮੋਨ ਪੈਦਾ ਕਰਦੇ ਆ ਤੇ ਸਰੀਰ ਨੂੰ ਵਧੀਆ ਵਧੀਆ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸੇ ਤਰ੍ਹਾਂ ਅਸੀਂ ਮਿਊਜ਼ਿਕ ਸੁਣ ਸਕਦੇ ਹਾਂ, ਪਾਠ ਸੁਣ ਸਕਦੇ ਹਾਂ। ਤੁਹਾਡੀ ਜੋ ਵੀ ਪਸੰਦ ਹੈਗੀ ਹੈ, ਜੇ ਤੁਹਾਨੂੰ ਹਲਕਾ ਮਿਊਜ਼ਿਕ ਪਸੰਦ ਹੈਗਾ, ਮਿਊਜ਼ਿਕ ਸੁਣ ਲਓ। ਜੇ ਤੁਹਾਡਾ ਇੰਟਰਸਟ ਗੁਰਬਾਣੀ 'ਚ ਹੈਗਾ ਹੈ, ਗੁਰਬਾਣੀ ਸੁਣ ਲਓ ਜਾਂ ਗੁਰਬਾਣੀ ਪੜ੍ਹ ਲਓ। ਇਸ ਦੇ ਨਾਲ ਤੁਹਾਡੇ ਅੰਦਰ ਪੋਜ਼ੀਟਿਵ ਵਾਈਬਸ ਮਿਲਦੀਆਂ ਨੇ, ਜੋ ਤੁਹਾਡੇ ਅੰਦਰ ਫਿਕਰ, ਤੁਹਾਡੀਆਂ ਚਿੰਤਾਵਾਂ ਤੇ ਤੁਹਾਡੀਆਂ ਡਰ ਨੂੰ ਘਟਾ ਦਿੰਦਾ ਹੈ। ਜ਼ਿੰਦਗੀ ਵਿੱਚ ਕੁਝ ਕੰਮਾਂ ਬਾਰੇ ਵੀ ਸੋਚੋ ਕਿ ਅਸੀਂ ਇਹ ਕੰਮ ਕਰਨੇ ਨੇ, ਉਹਨਾਂ ਨੂੰ ਕਿਸੇ ਡਾਇਰੀ 'ਤੇ ਨੋਟ ਕਰ ਲਵੋ, ਡੇਲੀ ਆਪਦੇ ਲਿਖੋ, ਪਲਾਨ ਬਣਾਓ ਕਿ ਅੱਜ ਅਸੀਂ ਆਹ ਚੰਗੇ ਕੰਮ ਕਰਨੇ ਹੈਗੇ ਆ, ਇੱਕ ਇੱਕ ਕਰਕੇ ਉਹਨੂੰ ਪੂਰਾ ਕਰੋ। ਇਸ ਦੇ ਨਾਲ ਵੀ ਤੁਹਾਡਾ ਜਿਹੜਾ ਦਿਮਾਗ ਹੈਗਾ ਵਾ, ਉਹ ਡਿਪਰੈਸ਼ਨ ਫਰੀ ਰਹੇਗਾ, ਦਿਮਾਗ ਦਾ ਬੋਝ ਘੱਟ ਜਾਏਗਾ। ਸਭ ਤੋਂ ਮੇਨ ਗੱਲ ਹੈਗੀ ਹੈ ਜੀ, ਜਦੋਂ ਵੀ ਤੁਹਾਨੂੰ ਲੱਗੇ ਕਿ ਤੁਸੀਂ ਇੱਦਾਂ ਟੈਨਸ਼ਨ ਦੇ ਵਿੱਚ ਜਾ ਰਹੇ ਹੋ, ਆਪਦੇ ਕਿਸੇ ਭਰੋਸੇਮੰਦ ਦੋਸਤ ਕੋਲੇ ਜਾ ਕੇ ਬੈਠੋ, ਪਰਿਵਾਰ ਦੇ ਮੈਂਬਰ ਕੋਲੇ ਜਾ ਕੇ ਬੈਠੋ, ਜਿਹਦੇ ਨਾਲ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕਰ ਸਕਦੇ ਹੋ। ਉਹਨਾਂ ਕੋਲ ਜਾ ਕੇ ਆਪਣੀ ਸਾਰੀ ਗੱਲਬਾਤ ਕਰੋ, ਸਾਂਝ ਬਣਾਓ ਉਹਨਾਂ ਦੇ ਨਾਲ, ਜਿਸ ਨਾਲ ਤੁਹਾਡਾ ਮਨ ਦਾ ਭਾਰ ਹਲਕਾ ਹੋਏਗਾ ਤੇ ਤੁਸੀਂ ਟੈਨਸ਼ਨ ਤੋਂ ਨਿਜਾਤ ਪਾ ਸਕੋਗੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦੇਣਾ ਜੀ। ਧੰਨਵਾਦ।